ਮੈਂ ਮੇਰੇ ਡੈਡੀ ਨੂੰ ਕਿਹਾ, ਡੈਡੀ ਕਿਵੇਂ ਭੁੱਖਿਆ ਜਾ ਫਿਰਦਾ ਹੈ? ਕਹਿੰਦਾ, ਚੁੱਪ ਕਰ ਜਾ ਓਏ, ਤੂੰ ਮੇਰੀ ਕਿੱਲੇ ਦੀ ਕਣਕ ਖਾ ਗਿਆ। ਮੈਂ ਕਿਹਾ, ਡੈਡੀ ਮੈਂ ਤੁਹਾਡੀ ਕਿੱਲੇ ਦੀ ਕਣਕ ਕਿਵੇਂ ਖਾ ਗਿਆ? ਕਹਿੰਦਾ, ਤੇਰੀ ਪੰਜਾਹ ਹਜ਼ਾਰ ਫੀਸ ਭਰ ਕੇ ਆਇਆ। ਮੈਂ ਕਿਹਾ, ਅੱਛਾ। ਮੈਂ ਕਿਹਾ, ਡੈਡੀ ਜੀ ਐਜ ਤਾਂ ਕੋਈ ਵੱਡੀ ਗੱਲ ਨਹੀਂ, ਤੁਸੀਂ ਵੀ ਪੜ੍ਹੇ ਹੋ, ਦਾਦੂ ਨੇ ਵੀ ਤੁਹਾਡੀਆਂ ਫੀਸਾਂ ਭਰੀਆਂ ਹੋਣਗੀਆਂ। ਕਹਿੰਦਾ, ਕਾਕਾ ਜੀ ਮੈਂ ਤਾਂ ਐਮਏ ਪੜ੍ਹ ਗਿਆ ਸੀ, ਫੇਰ ਵੀ ਪੰਜਾਹ ਹਜ਼ਾਰ ਰੁਪਿਆ ਨਹੀਂ ਲੱਗਿਆ ਸੀ। ਓਏ ਤੂੰ ਹਜੇ ਤੀਜੀ ਚ ਹੋਇਆ, ਐਦੂ ਪਹਿਲਾਂ ਢਾਈ ਲੱਖ ਲਵਾਤਾ ਮੇਰਾ। ਮੈਂ ਸਾਰਾ ਹਿਸਾਬ ਜਿਹਾ ਲਾਇਆ ਵੀ ਜੇ ਮੈਂ ਪੰਦਰਾਂ ਸੋਲਾਂ ਸਾਲ ਪੜ੍ਹਿਆ, ਮੈਂ ਤਾਂ ਇਹਨਾਂ ਦਾ ਵੀਹ ਪੱਚੀ ਲੱਖ ਲਵਾ ਦੂੰ। ਨੌਕਰੀ ਦੀ ਫੇਰ ਗਾਰੰਟੀ ਨਹੀਂ ਵੀ ਮਿਲੂਗੀ ਜਾਂ ਨਾ ਮਿਲੂ, ਇਹਦੇ ਨਾਲੋਂ ਚੰਗਾ ਆਪਾਂ ਬਿਜ਼ਨਸ ਹੀ ਨਾ ਕਰ ਲਈਏ, ਉਦੋਂ ਨੂੰ ਸਟੈਂਡ ਹੋ ਜੂ। ਕਹਿੰਦਾ, ਪੁੱਤ ਤੇਰਾ ਆਈਡੀਆ ਤਾਂ ਸਹੀ ਹੈ, ਪਰ ਪੜ੍ਹਨਾ ਵੀ ਜ਼ਰੂਰੀ ਹੈ, ਕਿਉਂਕਿ ਨੌਲੇਜ ਤੋਂ ਬਿਨਾਂ ਕੁਝ ਨਹੀਂ ਬਣਦਾ। ਹੁਣ ਮੇਰੀ ਮਾਨ ਸਰਕਾਰ ਨੂੰ ਬੇਨਤੀ ਆ, ਯੁੱਧ ਨਜਾਇਜ਼ ਫੀਸਾਂ ਵਿਰੁੱਧ ਚਲਾ ਦਿਓ ਕੇਰਾਂ। ਜੇ ਤੁਸੀਂ ਵੀ ਮੇਰੀ ਗੱਲ ਨਾਲ ਸਹਿਮਤ ਹੋ, ਵੀਡੀਓ ਨੂੰ ਸ਼ੇਅਰ ਕਰਕੇ ਮਾਨ ਸਾਹਬ ਤੱਕ ਪਹੁੰਚਾ ਦਿਓ ਤੇ ਮੇਰੇ ਪੇਜ ਨੂੰ ਫੋਲੋ ਕਰ ਲਓ।